ਸਾਰਾ।
ਇਹ ਲਾਰੈਂਸ ਅ, ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੇ ਉਹਦੇ ਗੈਂਗ ਦੇ ਨਾਲ ਐਫੀਲੀਏਟਡ ਸੀਗੇ। ਅ, ਇੱਕ ਬੁੱਲੋਵਾਲ ਦਾ ਤੇ ਇੱਕ ਨਿਤਿਨ ਹੈ ਜਿਹੜਾ ਜਲੰਧਰ ਦਾ ਰਹਿਣ ਵਾਲਾ ਹੈ। ਦੋ ਮੁੰਡੇ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਰੈਕੀ ਕਰ ਰਹੇ ਸੀਗੇ। ਦੋ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀ ਤੇ ਕੁਝ ਦਿਨਾਂ ਤੋਂ ਆਪਾਂ ਪਿੱਛੇ ਲੱਗੇ ਹੋਏ ਸੀ। ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਟਰੈਪ ਕੀਤਾ ਗਿਆ।
ਜੀ।
ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਵੀ ਹੋਈ। ਸੋਲਾਂ ਸਤਾਰਾਂ ਰਾਉਂਡ, ਪੰਦਰਾਂ ਸਤਾਰਾਂ ਰਾਉਂਡ ਫਾਇਰ ਹੋਏ ਦੋਨੋਂ ਤਰਫ। ਦੋਨੋਂ ਕ੍ਰਿਟੀਕਲੀ ਇੰਜਰਡ ਹੈ। ਸਿਵਲ ਹਸਪੀਟਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਤੇ ਰੈਕੀ, ਬੇਸਿਕਲੀ ਰੈਕੀ ਕਰ ਰਹੇ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ ਅੱਠ ਤੋਂ ਨੌਂ ਪਰਚੇ ਦਰਜ ਹੈ। ਪ੍ਰੋਕਲੇਮਡ ਆਫੈਂਡਰਸ ਵੀ ਹੈ ਇਹ, ਮਰਡਰ, ਐਕਸਟੋਰਸ਼ਨ, ਸੁਪਾਰੀ ਕਿਲਿੰਗ ਦੇ। ਤੇ ਇੱਕ ਆਈ ਟਵੰਟੀ 'ਚ ਭੱਜ ਰਹੇ ਸੀਗੇ, ਉਹ ਬਰਾਮਦ ਹੋਈ। ਉਹ ਵੈਰੀਫਾਈ ਕਰਨੀ ਹੈ ਕਿ ਅਹ, ਚੋਰੀ ਦੀ ਹੈ ਕਿ ਨਹੀਂ।
ਚੋਰੀ ਦੀ।
ਪਲੱਸ ਦੋ ਵੈਪਨ ਮਿਲੇ ਹੈ, ਇੱਕ ਬੱਤੀ ਬੋਰ ਦਾ ਸਟਾਰ ਪਿਸਟਲ ਹੈ, ਇੱਕ ਬੱਤੀ ਬੋਰ ਦਾ ਪਿਸਟਲ।
ਤੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ।
ਨਹੀਂ, ਜ਼ਖਮੀ ਨਹੀਂ ਹੁਆ। ਉਹਦੇ ਫਾਇਰਿੰਗ 'ਚ ਉਹਦੇ ਟਰਬਨ 'ਚ ਲੱਗੀ ਹੈ ਤੇ ਗੋਲੀ ਉਹਦੇ ਅੰਦਰ।
ਕੀ ਨਾਮ ਉਸ ਮੁਲਾਜ਼ਮ ਦਾ?
ਨਾਮ ਮੁਝੇ ਨਹੀਂ ਪਤਾ।
ਤੇ ਟੋਟਲ ਕਿੰਨੇ ਵੈਪਨ ਬਰਾਮਦ ਹੋਏ ਆ?
ਦੋ ਵੈਪਨ ਬਰਾਮਦ।
ਦੋ ਵੈਪਨ ਬਰਾਮਦ ਹੋਏ, ਗੋਲੀਆਂ ਹੀ ਬਰਾਮਦ ਹੋਈਆਂ ਉਹਦੇ ਨਾਲ?
ਜੀ ਜੀ, ਸਤਾਰਾਂ ਅਠਾਰਾਂ ਗੋਲੀਆਂ।
ਸਤਾਰਾਂ ਅਠਾਰਾਂ ਗੋਲੀਆਂ। ਤੇ ਵੈਪਨ ਇੰਡੀਅਨ ਮੇਡ ਹੈ ਜਾਂ?
ਜੀ, ਇਹ ਸਾਰਾ ਵੈਰੀਫਾਈ ਹੈ, ਇਨੀਸ਼ੀਅਲ ਸਟੇਜ।
ਤੇ
ਸਰ, ਇੱਕ ਗੱਡੀ ਵੀ ਬਰਾਮਦ ਹੋਈ ਮੌਕੇ ਤੋਂ।
ਹਾਂਜੀ, ਇਹ ਗੱਡੀ ਹੈਗੀ।
ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
ਗੱਡੀ ਕਿਹਦੀ ਆ?
ਨੌ ਦਸ ਪਰਚੇ ਦਰਜ ਹੈ,
ਨੌ ਦਸ ਪਰਸੈਂਟ।
ਸਰ, ਗੱਡੀ ਕਿਹਦੀ ਆ?
ਵੈਰੀਫਾਈ ਕਰਨਾ ਹੈ।
ਤੇ ਕੀ ਕਰਨ ਜਲੰਧਰ ਚ ਕੀ?
ਲਾਰੈਂਸ ਬਿਸ਼ਨੋਈ ਦੇ ਕਹਿਣ ਤੇ ਆਏ ਸੀ ਜਲੰਧਰ ਦੇ ਵਿੱਚ ਵਾਰਦਾਤ ਕਰਨ?
ਜੀ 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 ਇੱਕ ਲੱਕੀ ਕਰਕੇ ਮੁੰਡਾ ਹੈ ਜਿਹੜਾ ਯੂ ਐਸ 'ਚ ਬੈਠਾ ਹੈ ਇੱਕ ਸਾਲ ਤੋਂ, ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਲ, ਇਹਨਾਂ ਦਾ ਵੀ ਸੰਪਰਕ ਸੀਗਾ ਤੇ ਉਹਨੇ ਭੇਜਿਆ ਸੀਗਾ ਇਹਨਾਂ ਨੂੰ।
ਸਰ, ਨਾਮ ਦੱਸ ਦਿਓ।
ਤੇ ਲੱਕੀ ਪਟਿਆਲ?
ਨਹੀਂ, ਲੱਕੀ ਜਸਮੀਤ ਉਰਫ ਲੱਕੀ, ਇਹ ਉਹੀ ਅਹ, ਬੰਦਾ ਹੈ ਜਿ- ਜਿਹਨੇ ਅਹ, ਦੋ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ 'ਚ ਜਿਹੜੇ ਦੋ ਮੁੰਡੇ ਇਨਵੋਲਵ ਸੀਗੇ, ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੋਹਾਲੀ, ਤੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀਗਾ ਅੰਮ੍ਰਿਤਸਰ 'ਚ। ਇਹ ਉਹੀ ਲੱਕੀ ਹੈ, ਯੂ ਐਸ 'ਚ ਬੈਠਾ ਹੈ।
ਸਰ, ਜਿਹੜੇ ਬੰਦੇ
ਵਾਰਦਾਤ ਰੇਕੀ ਕਰ ਰਹੇ ਸੀ।
ਠੀਕ।
ਸਰ, ਜਿਹੜੇ ਬੰਦਿਆਂ ਦੇ ਪਕੜੇ ਗਏ ਆ, ਉਹਨਾਂ ਦਾ ਨਾਮ ਤੁਸੀਂ ਦੱਸ ਦਿਓ ਦੋਨਾਂ ਦਾ।
ਇੱਕ ਇੱਕ ਅਸ਼- ਅਸ਼ਵਨੀ ਹੈ, ਇੱਕ ਨਿਤਿਨ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇੱਕ ਬੁੱਲੋਵਾਲ ਦਾ ਹੈ ਤੇ ਇੱਕ ਜਲੰਧਰ ਦਾ।
Thank you.